ਅੱਜ ਦੀ ਵੀਡੀਓ ਹੈਗੀ ਆਪਣੀ ਕਿਸਾਨ ਭਰਾਵਾਂ ਦੇ ਲਈ, ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅੱਜ ਆਪਾਂ ਕੰਬਾਈਨ ਵਾਲੇ ਭਰਾਵਾਂ ਲਈ ਆ ਇੱਕ ਬਹੁਤ ਹੀ ਸੋਹਣਾ ਜੁਗਾੜ ਲੈ ਕੇ ਆਏ ਆ। ਦੇਖਿਓ ਤੁਸੀਂ ਵੀਡੀਓ। ਕਿਸੇ ਬਾਈ ਨੇ ਇੱਕ ਮਸ਼ੀਨ ਦੇ ਉੱਤੇ ਪਾਈਪ ਲਾਇਆ ਬਹੁਤ ਸੋਹਣਾ, ਪਾਣੀ ਨੂੰ ਮਸ਼ੀਨ ਦੇ ਉੱਤੇ ਰੱਖਣ ਵਾਸਤੇ। ਕਿਉਂ ਪਾਣੀ ਦੀ ਅੱਜ ਕੱਲ੍ਹ ਮਸ਼ੀਨਾਂ 'ਤੇ ਲਵੇ ਤੁਹਾਨੂੰ ਪਤਾ ਹੀ ਆ ਵੀ ਲੋੜ ਹੀ ਰਹਿੰਦੀ ਆ। ਇਸ ਤਰ੍ਹਾਂ ਪਾਣੀ ਬਹੁਤ ਜ਼ਿਆਦਾ ਰਹਿੰਦਾ ਅਤੇ ਇੱਕ ਇਹ ਬਹੁਤ ਸਸਤਾ ਜੁਗਾੜ ਹੈਗਾ। ਅਤੇ ਸਾਰੇ ਵੀਰ ਇਹ ਮਸ਼ੀਨਾਂ ਵਾਲਿਆਂ ਨੂੰ ਦੇਖਿਓ ਅਤੇ ਨਾਲੇ ਕਮੈਂਟ ਕਰਿਓ ਕਿਵੇਂ ਲੱਗਾ ਤੁਹਾਨੂੰ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਦੂਜੀ ਗੱਲ ਹੈਗੀ ਆ ਵੀ ਜਿੰਨੇ ਵੀ ਵੀਰਾਂ ਦੇ ਖੇਤਾਂ ਦੇ ਵਿੱਚ ਲਗਭਗ ਸਾਰਿਆਂ ਦੇ ਮੋਟਰਾਂ ਹੈਗੀਆਂ ਨੇ ਅਤੇ ਟਰਾਂਸਫਾਰਮਰ ਨੇ, ਉਹਨਾਂ ਥੱਲੋਂ ਕਣਕ ਵੱਢ ਕੇ ਗਡਾਈ ਕਰ ਕਰਨੀ ਚਾਹੀਦੀ ਹੈ। ਅਤੇ ਜਿਹੜੇ ਆਪਣੇ ਖੰਭੇ ਹੁੰਦੇ ਨੇ ਵਾਹਣਾਂ ਦੇ ਵਿੱਚ, ਉਹਨਾਂ ਥੱਲੋਂ ਵੀ ਜੇ ਕੱਟਿਆ ਜਾਵੇ ਉਹ ਗੱਲ ਬਹੁਤ ਵਧੀਆ। ਸਾਨੂੰ ਪਤਾ ਵੀ ਫਿਰ ਕਿਸੇ ਦਾ ਕੋਈ ਨੁਕਸਾਨ ਹੋਣ ਤੋਂ ਬਚਾਇਆ ਜਾ ਸਕਦਾ। ਕਈ ਕਈ ਵਾਰ ਹਨੇਰੀ ਨੂਰੀ ਆਉਂਦੀ ਆ, ਕਈ ਵਾਰ ਸਪਾਰਕ ਵੱਜ ਜਾਂਦਾ, ਤਾਂ ਉਹਦੇ ਨਾਲ ਨੁਕਸਾਨ ਤੋਂ ਬਚਿਆ ਜਾ ਸਕਦਾ। ਅਤੇ ਵੀਡੀਓ ਨੂੰ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚਾਓ। ਅਤੇ ਆਹ ਜੁਗਾੜ ਬਹੁਤ ਸਸਤਾ ਅਤੇ ਸੌਖੀ ਬੰਦਾ ਲਾ ਸਕਦਾ, ਆਪ ਹੀ ਮਸ਼ੀਨ ਦਾ ਫੋਰਮੈਨ ਤਿਆਰ ਕਰਕੇ।